ਨਮਸਕਾਰ ਦੋਸਤੋ, ਅੱਜ ਦੀ ਵੀਡੀਓ ਦਾ ਟੌਪਿਕ ਹੈਗਾ Posh ਐਕਟ। ਮੇਰੇ ਅਕੋਰਡਿੰਗ ਜਿੰਨੇ ਵੀ ਵਿਊਅਰਸ ਹੈ ਇਸ ਵੀਡੀਓ ਨੂੰ ਦੇਖ ਰਹੇ, ਉਹਨਾਂ ਨੂੰ ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਣੇ ਦੋਸਤਾਂ ਨੂੰ, ਫੀਮੇਲ ਫਰੈਂਡਸ ਨੂੰ, ਆਪਣੇ ਫੈਮਿਲੀ ਮੈਂਬਰਸ ਨੂੰ, ਸਭ ਨੂੰ ਇਹ ਵੀਡੀਓ ਨੂੰ ਸੈਂਡ ਕਰਨਾ ਚਾਹੀਦਾ ਹੈ। 2012 ਦੇ ਵਿੱਚ ਨਿਰਭਿਆ ਦਾ ਜਦੋਂ ਰੇਪ ਹੋਇਆ ਸੀ, ਉਸ ਤੋਂ ਬਾਅਦ ਇੱਕ ਕਾਨੂੰਨ ਬਣਿਆ ਸੀ, Prevention of Sexual Harassment at Workplace, Prevention, Prohibition and Redressal Act ਵੀ ਇਹਨੂੰ ਕਹਿੰਦੇ ਆ, ਸ਼ਾਰਟ ਫਾਰਮ ਦੇ ਵਿੱਚ ਇਹਨੂੰ ਕਹਿੰਦੇ ਆ Posh ਐਕਟ। ਬੇਸਿਕਲੀ ਇਸ ਕਾਨੂੰਨ ਦੇ ਬਾਰੇ ਇੰਨਾ ਕਿਹਾ ਗਿਆ ਹੈ ਕਿ ਜਿੱਥੇ ਵੀ ਕੋਈ ਫੀਮੇਲ ਦਾ ਆਣਾ ਜਾਣਾ, ਚਾਹੇ ਉਹ ਬੱਸ ਹੈ, ਟਰਾਂਸਪੋਰਟੇਸ਼ਨ ਹੈ, ਚਾਹੇ ਕੋਈ ਪ੍ਰਾਈਵੇਟ ਆਰਗੇਨਾਈਜੇਸ਼ਨ ਹੈ, ਚਾਹੇ ਕੋਈ ਸਰਕਾਰੀ ਹੈ, ਕਿਤੇ ਵੀ ਜਿੱਥੇ ਵੀ ਉਹਦਾ ਵਰਕ ਪਲੇਸ ਹੈ ਜਾਂ ਉਹਦਾ ਆਣਾ ਜਾਣਾ ਹੈ, ਅਗਰ ਉੱਥੇ ਕਿਸੇ ਤਰ੍ਹਾਂ ਦੀ ਉਹਦੇ ਨਾਲ ਹਰਾਸਮੈਂਟ ਹੁੰਦੀ ਹੈ, ਸੈਕਸ਼ੂਅਲ ਹਰਾਸਮੈਂਟ ਹੁੰਦੀ ਹੈ, ਉਹਨੂੰ ਇਸ ਐਕਟ ਦੇ ਵਿੱਚ ਕੰਸੀਡਰ ਕੀਤਾ ਜਾਏਗਾ ਔਰ ਉਹਨੂੰ ਇੱਕ ਸੀਰੀਅਸ ਆਫੈਂਸ ਮੰਨਿਆ ਜਾਏਗਾ। ਲੇਕਿਨ ਸਾਡੀ ਬਦਕਿਸਮਤੀ ਇਹ ਹੈ ਕਿ ਜਿਸ ਦਿਨ ਦਾ ਇਹ ਐਕਟ ਬਣਿਆ, ਇਹਦੀ ਪੂਰੀ ਤਰ੍ਹਾਂ ਇੰਪਲੀਮੈਂਟੇਸ਼ਨ ਸਾਰੇ ਅਦਾਰਿਆਂ ਦੇ ਵਿੱਚ, ਸਰਕਾਰੀ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਨਹੀਂ ਅੱਜ ਤੱਕ ਹੋ ਪਾਈ। ਉਹਦੇ ਪਿੱਛੇ ਜੋ ਮੈਂ ਸਮਝਦਾ, ਉਹਦੇ ਪਿੱਛੇ ਇੱਕ ਠੋਸ ਵਜ੍ਹਾ ਇਹ ਹੈ ਕਿ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੀਆਂ ਧੀਆਂ ਇਸ ਐਕਟ ਦੀ ਵਰਤੋਂ ਨੂੰ ਔਰ ਇਸ ਐਕਟ ਦੀ ਨੌਲੇਜ ਤੋਂ ਇੰਨੀਆਂ ਜਾਣੂ ਨਹੀਂ ਹੈ ਔਰ ਉਹਨਾਂ ਨੂੰ ਆਪਣੇ ਅਧਿਕਾਰ ਨਹੀਂ ਪਤਾ। ਮੈਂ ਤੁਹਾਡਾ ਸਮਾਂ ਨਾ ਲੈਂਦੇ ਹੋਏ, ਮੈਂ Dr Manu Bhargava, ਮੈਂ ਇਸ ਐਕਟ ਦੇ ਉੱਤੇ ਜਿੰਨੀ ਕੁ ਵੀ ਮੈਂ ਸਟੱਡੀ ਕਰ ਸਕਿਆ, ਉਨੀ ਕੁ ਤੁਹਾਡੇ ਮੂਹਰੇ ਲੈ ਕੇ ਆਇਆ। ਕੁਝ ਕਮੀਆਂ ਰਹਿੰਦੀਆਂ ਤਾਂ ਮੈਨੂੰ ਮਾਫ ਕਰਿਓ, ਕਿਉਂਕਿ ਮੇਰੇ ਤੋਂ ਵੱਡੇ ਵੱਡੇ ਵਕੀਲ, ਲੀਗਲ ਕੌਂਸਲ ਅਵੇਲੇਬਲ ਹੈ, ਉਹ ਮੇਰੇ ਤੋਂ ਵੱਧ ਇਸ ਐਕਟ ਨੂੰ ਜਾਣਦੇ ਆ। ਹੁਣ ਆਪਾਂ ਗੱਲ ਕਰਦੇ ਹਾਂ Posh ਐਕਟ ਬਾਰੇ। ਦੇਖੋ, ਵਰਕ ਪਲੇਸ ਸੈਕਸ਼ੂਅਲ ਹਰਾਸਮੈਂਟ ਨਾਲ ਜੁੜਿਆ ਆ। ਹੁਣ ਉਹ ਜਿਹੜੀ ਵਰਕ ਪਲੇਸ ਸੈਕਸ਼ੂਅਲ ਹਰਾਸਮੈਂਟ ਆ, ਉਹ ਕਿਸ ਤਰ੍ਹਾਂ ਦੀ ਹੋ ਸਕਦੀ ਹੈ? ਦੇਖੋ, ਬਿਹੇਵੀਅਰ, ਯਾਨੀ ਕਿਸੇ ਫੀਮੇਲ ਨੂੰ ਅਨਵੈਲਕਮ ਬਿਹੇਵੀਅਰ ਫੇਸ ਕਰਨਾ ਪੈ ਰਿਹਾ ਹੈਗਾ। ਅਨਵੈਲਕਮ ਬਿਹੇਵੀਅਰ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਜੋ ਇੱਕ ਲੇਡੀ ਨੂੰ ਬਰਦਾਸ਼ਤ ਤੋਂ ਬਾਹਰ ਹੀ ਹੈ।
ਉਹਦੇ ਵਿੱਚ ਕਿਸੇ ਦਾ ਕਮੈਂਟ ਵੀ ਆ ਸਕਦਾ, ਕਿਸੇ ਦਾ ਟੱਚ ਕਰਨਾ ਵੀ ਆ ਸਕਦਾ, ਕਿਸੇ ਦਾ ਕਾਲ ਕਰਨਾ ਵੀ ਆ ਸਕਦਾ, ਕਿਸੇ ਦਾ ਕੋਈ ਵੀ ਤਰ੍ਹਾਂ ਦਾ ਕੋਈ ਗੈਸਚਰ ਆ ਸਕਦਾ ਜਿਹੜਾ ਉਹਨੂੰ ਪਸੰਦ ਨਹੀਂ ਹੈ, ਜਿਹਨੂੰ ਉਹ ਨੈਗੇਟਿਵਲੀ ਲੈ ਰਹੀ ਆਪਣੇ ਮਨ ਦੇ ਉੱਤੇ, ਸਰੀਰ ਦੇ ਉੱਤੇ। ਸੈਕਸ਼ੂਅਲ ਇਨ ਨੇਚਰ, ਕੋਈ ਵੀ ਇਦਾਂ ਦੀ ਚੀਜ਼ ਜਿਹੜੀ ਸੈਕਸ਼ੂਅਲ ਇਨ ਨੇਚਰ, ਜਿਹੜੀ ਉਹਨੂੰ ਯੌਨ ਉਤਪੀੜਨ ਨੂੰ ਦਿਖਾ ਰਹੀ ਹੈ। ਇਹ ਸਬਜੈਕਟਿਵ ਐਕਸਪੀਰੀਅੰਸ, ਯਾਨੀ ਸਿੱਧੇ ਕੋਈ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਹੋ ਜਾਣਾ, ਕੋਈ ਯੌਨ ਉਤਪੀੜਨ ਹੋ ਜਾਣਾ। ਹੁਣ ਇਹ ਕੰਸੀਡਰ ਕੀ ਕਰਦਾ? ਕੰਸੀਡਰ ਕਰਦਾ ਆ ਫਿਜ਼ੀਕਲ ਕੰਟੈਕਟ ਜਾਂ ਉਹ ਤੋਂ ਵੀ ਜ਼ਿਆਦਾ advance, demanding, requesting sexual favour, demand ਕੀਤੀ ਹੈ ਕਿਸੇ ਅਨਵਾਂਟਡ, ਕਿਸੇ ਇਦਾਂ ਦੇ ਬਿਹੇਵੀਅਰ ਦੀ, ਫੇਵਰ ਦੀ ਡਿਮਾਂਡ ਕਰ ਰਿਹਾ ਉਹਦਾ ਕੁਲੀਗ, EMPLOYEE ਜਾਂ ਕੋਈ ਵੀ ਬਾਹਰ ਦਾ ਉਸ ਮਹਿਲਾ ਤੋਂ। ਸ਼ੋਇੰਗ ਪੋਰਨੋਗ੍ਰਾਫੀ, ਸਾਰੇ ਜਾਣਦੇ ਆ, ਅਸ਼ਲੀਲ ਵੀਡੀਓ ਜਾਂ ਫੋਟੋ ਭੇਜਣਾ। ਸੈਕਸ਼ੂਅਲੀ ਕਲਰਡ ਰਿਮਾਰਕਸ, ਕੋਈ ਗਲਤ ਇਸ਼ਾਰੇ ਕਰਨਾ, ਗਲਤ ਤਰੀਕੇ ਦੇ ਕੋਈ ਮੈਸੇਜ, ਡਰਟੀ ਜੋਕਸ ਭੇਜਣਾ, ਇਹ ਸਾਰੇ। Any place where female visit. ਹੁਣ ਕੁਝ ਲੋਕ ਇਹ ਸੋਚਦੇ ਹੋਊਗੇ ਕਿ ਦੇਖੋ ਜੀ, ਇਹ ਸਰਕਾਰੀ ਜਿਹੜਾ ਬੰਦਾ ਨੌਕਰੀ ਕਰ ਰਿਹਾ ਉਹਦੇ ਵਾਸਤੇ ਆ, ਜਾਂ ਜਿਹੜਾ ਪ੍ਰਾਈਵੇਟ ਨੌਕਰੀ ਕਰ ਰਿਹਾ, ਜਿਹਨੂੰ ਤਨਖਾਹ ਮਿਲਦੀ ਆ ਉਹਦੇ ਵਾਸਤੇ ਆ। ਨਹੀਂ ਜੀ, ਕੋਈ ਵਲੰਟੀਅਰ ਵੀ ਹੋਵੇ, ਪੈਸੇ ਨਹੀਂ ਵੀ ਲੈ ਰਿਹਾ, ਕੋਈ ਇੰਟਰਨੀ ਵੀ ਹੈ। ਕੋਲਕਾਤਾ ਦੇ ਵਿੱਚ ਜਿਸ ਤਰ੍ਹਾਂ ਜੂਨੀਅਰ ਡਾਕਟਰ ਦੇ ਨਾਲ ਹੋਇਆ, ਬਿਲਕੁਲ ਦੇਖੋ, 2012 ਤੋਂ ਬਾਅਦ ਇਸ ਕਾਨੂੰਨ ਦੀ ਵਰਤੋਂ ਨਹੀਂ ਹੋ ਪਾਈ, ਇੰਪਲੀਮੈਂਟੇਸ਼ਨ ਇੰਨਾ ਜ਼ਿਆਦਾ ਵਧੀਆ ਨਹੀਂ ਹੋ ਪਾਇਆ, ਤਾਂ ਵੀ ਆਫੈਂਸਸ ਨਹੀਂ ਰੁਕ ਪਾਏ। ਹਜੇ ਵੀ ਉਹ ਆਫੈਂਸ ਸਾਨੂੰ ਦੇਖਣ ਨੂੰ ਮਿਲਦੇ ਆ। ਕੋਈ ਵੀ ਇੰਟਰਨੀ ਹੋਵੇ, ਸਟੂਡੈਂਟ ਹੋਵੇ, ਕੋਈ ਵੀ, ਸਾਰੇ ਹੀ ਕਵਰ ਹੈ। ਕਵਰਡ ਕੌਣ ਹੈ? ਦੇਖੋ, ਜਿਹੜਾ ਉਹ ਕ੍ਰਾਈਮ ਕਰਦਾ ਆ, ਚਾਹੇ ਉਹ EMPLOYEE ਹੈ, ਨਹੀਂ ਹੈ, ਕਸਟਮਰ ਹੈ ਕਿਸੇ ਆਰਗੇਨਾਈਜੇਸ਼ਨ ਦਾ, ਕੋਈ ਵੈਂਡਰ ਹੈ, ਕੋਈ ਉੱਥੇ ਫਸਟ ਟਾਈਮ ਆਇਆ, ਜਾਂ ਮਤਲਬ ਕਿਸੇ ਵੀ ਤਰ੍ਹਾਂ ਉਹ ਕੋਈ ਵੀ ਇਸ ਤਰ੍ਹਾਂ ਤਰੀਕੇ ਦੇ ਨਾਲ ਉਹ ਉਸ ਆਰਗੇਨਾਈਜੇਸ਼ਨ ਦਾ ਪਾਰਟ ਬਣਿਆ, ਡਾਇਰੈਕਟਲੀ, ਇਨਡਾਇਰੈਕਟਲੀ, ਇਹ ਮੈਟਰ ਨਹੀਂ ਕਰਦਾ। ਅਗਰ ਆਫੈਂਸ ਹੋਇਆ ਤਾਂ ਉਹ ਇਸ ਐਕਟ ਦੇ ਅੰਡਰ ਆਏਗਾ। ਟਾਈਪਸ ਕੀ ਹੁੰਦੀਆਂ? ਦੋ ਤਰ੍ਹਾਂ ਦੀਆਂ ਇਹਦੀਆਂ ਟਾਈਪਸ ਹੈਗੀਆਂ। ਕੁਇਡ ਪ੍ਰੋ ਕਿਊ ਇੱਕ ਲੀਗਲ ਟਰਮ ਹੈਗੀ ਹੈ। ਸੈਕਸ਼ੂਅਲ ਫੇਵਰ ਇਨ ਐਕਸਚੇਂਜ। ਦੋਸਤੋ, ਇਹ ਗੱਲ ਬਿਲਕੁਲ ਮੇਰੀਆਂ ਭੈਣਾਂ ਜਿਹੜੀਆਂ ਕਿਸੇ ਵੀ ਅਦਾਰੇ 'ਚ ਕੰਮ ਕਰ ਰਹੀਆਂ, ਉਹ ਜ਼ਰੂਰ ਇਸ ਗੱਲ ਨੂੰ ਸਮਝ ਲਓ। ਬੌਸ ਨੇ ਕਹਿ ਦਿੱਤਾ, ਆਹ ਕੰਮ ਕਰਕੇ ਦਿਓ, ਜਾਂ ਤੁਸੀਂ ਬੌਸ ਨੂੰ ਇਨਕਰੀਮੈਂਟ ਦੀ ਰਿਕੁਐਸਟ ਕੀਤੀ, ਤੁਸੀਂ ਕੋਈ ਆਪਣੇ ਜੈਨੂਅਨ ਰਾਈਟ ਦੀ ਗੱਲ ਕੀਤੀ, ਉਹ ਤੁਹਾਡੇ ਤੋਂ ਫੇਵਰ ਦੇ ਵਿੱਚ ਕੁਝ ਗਲਤ ਭਾਲ ਰਿਹਾ, ਗਲਤ ਉਮੀਦ ਲਗਾਈ ਬੈਠਾ ਕਿ ਬਈ ਤੁਸੀਂ ਉਹਨੂੰ ਕੋਈ ਬੈਨੀਫਿਟ ਦੋਗੇ, ਕੋਈ ਸੈਕਸੁਅਲੀ ਬੈਨੀਫਿਟ ਦੋਗੇ, quid pro quo. Hostile environment ਹੈ। ਅਗਰ ਤੁਸੀਂ ਉਹਦੇ ਬਿਹੇਵੀਅਰ ਨੂੰ ਪਸੰਦ ਨਹੀਂ ਕਰ ਰਹੇ, ਅਗੇਂਸਟ ਹੋ ਗਿਆ, ਰਿਵੈਂਜ ਆ ਗਿਆ, ਐਨਵਾਇਰਮੈਂਟ ਮਾੜਾ ਹੈ, ਜਿੱਥੇ ਤੁਸੀਂ ਕੰਮ ਕਰਨ ਗਏ ਉੱਥੇ ਲੋਕ ਗਲਤ ਕਮੈਂਟਿੰਗ ਹੀ ਕਰੀ ਜਾ ਰਹੇ ਆ, ਲੋਕ ਆਪਸ ਦੇ ਵਿੱਚ ਜੋਕਸ ਹੀ ਡਰਟੀ ਇੱਕ ਦੂਜੇ ਨੂੰ ਸੁਣਾ ਰਹੇ, ਤੁਸੀਂ ਕਹਿ ਰਹੇ ਮੈਂ ਕੰਮ ਕਰਨਾ ਹੀ ਹੈ ਇਹ ਇੱਥੇ। ਅੱਛਾ, ਤੁਸੀਂ ਕੰਪਲੇਂਟ, ਤੁਸੀਂ ਗੱਲ ਕਰ ਰਹੇ ਕਿਸੇ ਸੀਨੀਅਰ ਨਾਲ, ਕੰਪਲੇਂਟ ਦੇ ਰਹੇ, ਉਹ ਕਹਿੰਦੇ ਜੀ ਸਾਡਾ ਤਾਂ ਇੱਥੇ ਘਰੇਲੂ ਜਿਹਾ ਮਾਹੌਲ ਆ, ਉਹਨੂੰ ਟਰਮ ਗਲਤ ਦੇ ਦਿੰਦੇ, ਘਰੇਲੂ ਦੇ ਦਿੰਦੇ। ਇੰਟਰਨਲ ਕਮੇਟੀ ਇਹ ਬਹੁਤ ਇੰਪੋਰਟੈਂਟ ਹੈ, ਜਿਹਦੇ ਵਾਸਤੇ ਇਹ ਸਾਰਾ ਐਕਟ ਤੁਹਾਨੂੰ ਦੱਸਿਆ ਜਾ ਰਿਹਾ। ਦੋਸਤੋ, ਮੈਂ ਥੋੜ੍ਹੇ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਡੀਸੀ ਸਾਹਿਬ ਨੂੰ, ਮੈਡਮ ਨੂੰ ਮਿਲਿਆ ਸੀ ਕਿ ਇਸ ਐਕਟ ਦੀ ਸਾਰੇ ਤਰ੍ਹਾਂ ਤੁਸੀਂ ਸਾਰੇ ਅਦਾਰਿਆਂ ਦੇ ਵਿੱਚ ਇੰਪਲੀਮੈਂਟੇਸ਼ਨ ਕਰਾਓ, ਬੋਰਡਸ ਡਿਸਪਲੇ ਕਰਾਓ ਕਿ ਬਈ ਅਗਰ ਕਿਸੇ ਮਹਿਲਾ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉੱਥੇ ਦੀ ਜਿਹੜੀ ਇੰਟਰਨਲ ਕਮੇਟੀ ਆ ਉਹਦੇ ਹੈੱਡ ਨੂੰ, ਪ੍ਰੀਜ਼ਾਈਡਿੰਗ ਅਫਸਰ ਨੂੰ ਮਿਲੋ। ਪ੍ਰੀਜ਼ਾਈਡਿੰਗ ਅਫਸਰ ਉਹਦੇ ਉੱਤੇ ਸੰਗਿਆਨ ਲਏਗਾ। ਅਗਰ ਨਹੀਂ ਸੁਣੀ ਜਾਂਦੀ ਤਾਂ ਗੌਰਮੈਂਟ ਕੋਈ ਨੰਬਰ ਇਸ਼ੂ ਕਰੇ ਕਿ ਬਈ ਆਪਣੇ ਨੂੰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਆਪਣੇ ਨੂੰ ਸਾਨੂੰ ਗੌਰਮੈਂਟ ਨੂੰ ਸੂਚਿਤ ਕਰੋ, ਅਸੀਂ ਕਾਰਵਾਈ ਕਰਾਂਗੇ। ਕਿਉਂਕਿ ਦੋ ਕਮੇਟੀਆਂ ਬਣਦੀਆਂ ਹੁੰਦੀਆਂ, ਇੱਕ ਲੋਕਲ ਕਮੇਟੀ ਹੁੰਦੀ, ਉਹ ਗੌਰਮੈਂਟ ਦੀ ਨਿਗਰਾਨੀ 'ਚ ਹੁੰਦੀ ਹੈ। ਇੰਟਰਨਲ ਕਮੇਟੀ ਦੀ ਪ੍ਰੀਜ਼ਾਈਡਿੰਗ ਅਫਸਰ ਫੀਮੇਲ ਹੋਏਗੀ, ਇਹ ਮਹਿਲਾਵਾਂ ਲਈ ਬਹੁਤ ਚੰਗੀ ਗੱਲ ਹੈ, ਕੋਈ ਮੇਲ ਨਹੀਂ ਉਹਨੂੰ ਐਡਰੈਸ ਕਰ ਰਿਹਾ ਹੋਵੇਗਾ। ਜਿਹੜੇ ਮੈਂਬਰ ਹੋਊਗੇ, ਦੋ EMPLOYEES ਹੋਊਗੇ ਮਿਨੀਮਮ, ਉਹ ਦੋ EMPLOYEES ਜਿਹੜੇ ਹੋਊਗੇ ਉਹ ਵੀ ਫੀਮੇਲ ਹੋਊਗੇ। ਇੱਕ ਐਕਸਟਰਨਲ ਮੈਂਬਰ ਰੱਖਿਆ ਜਾਏਗਾ ਜਿਹੜਾ ਕਿ ਕਹਿੰਦੇ ਕਿਸੇ NGO ਜਾਂ ਕਿਸੇ ਸੋਸ਼ਲ ਵਰਕ ਨਾਲ ਜੁੜਿਆ ਹੋਣਾ ਚਾਹੀਦਾ। ਦੋਸਤੋ, ਮੀਟਿੰਗ ਜਿਹੜੀ ਇਹਦੀ ਹੁੰਦੀ ਆ ਸਾਲਾਨਾ ਦੋ ਵਾਰ ਹੋਣੀ ਜ਼ਰੂਰੀ ਆ ਔਰ ਉਹਦੇ ਮਿੰਟਸ ਆਫ ਮੀਟਿੰਗ, ਉਹਦਾ ਆਡਿਟ, ਉਹਦੀ ਡਿਟੇਲ ਤੁਸੀਂ ਉਸ ਕਮੇਟੀ ਨੇ ਜ਼ਿਲ੍ਹੇ ਦੇ ਅਫਸਰ ਨੂੰ, ਪ੍ਰੋਗਰਾਮ ਅਫਸਰ ਨੂੰ ਜਾਂ ਡਿਪਟੀ ਕਮਿਸ਼ਨਰ ਆਫਿਸ ਨੂੰ ਭੇਜਣੀ ਜ਼ਰੂਰੀ ਆ। ਇਹ ਮੈਂਡੇਟਰੀ ਆ, ਲੇਕਿਨ ਕੋਈ ਨਹੀਂ ਭੇਜ ਰਿਹਾ। ਮਾੜੀ ਗੱਲ ਇਹ ਆ, ਬਹੁਤੇ ਅਦਾਰਿਆਂ ਦੇ ਮੁਖੀਆਂ ਨੂੰ, ਜਿਹੜੇ ਉੱਥੇ ਦੇ ਹੈੱਡ ਹੈਗੇ ਇੰਸਟੀਟਿਊਸ਼ਨ ਦੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕਮੇਟੀ ਵੀ ਨਾਂ ਦੀ ਕੋਈ ਚੀਜ਼ ਹੁੰਦੀ ਹੈ, ਇੰਟਰਨਲ ਕਮੇਟੀ। ਹੁਣ ਆਂਦੀ ਗੱਲ ਨਾਟ ਸੈਕਸੁਅਲ ਹਰਾਸਮੈਂਟ, ਕਿਹੜੀ ਕਿਹੜੀ ਚੀਜ਼ ਸੈਕਸੁਅਲ ਹਰਾਸਮੈਂਟ ਦੇ ਅੰਡਰ ਨਹੀਂ ਆਉਂਦੀ, ਇਹ ਬਹੁਤ ਜ਼ਰੂਰੀ ਆ। ਕਿਉਂਕਿ ਲੋਕ ਦੇਖੋ, ਕੁਝ ਲੇਡੀਜ਼ ਇਹਦੀ ਮਿਸਯੂਜ਼ ਵੀ ਕਰ ਰਹੀਆਂ ਹੋਣਗੀਆਂ, ਅੱਗੇ ਵੀ ਕਰੂਗੀਆਂ। ਹੁਣ ਕਿਹੜੀਆਂ ਚੀਜ਼ਾਂ ਨਹੀਂ ਆਉਂਦੀਆਂ, ਸਾਡੇ ਸਮਾਜ ਦੇ ਬਾਕੀ ਬੰਦਿਆਂ ਨੂੰ ਵੀ ਪਤਾ ਹੋਣੀਆਂ ਚਾਹੀਦੀਆਂ। ਤੁਸੀਂ ਕਿਸੇ ਫੀਮੇਲ EMPLOYEE ਨੂੰ ਤੁਸੀਂ ਰੱਖਿਆ ਆ, ਤੁਸੀਂ ਉਹਦੀ ਐਬਸੈਂਟ ਹੋਣ ਦੇ ਉੱਤੇ, ਡਿਊਟੀ ਤੋਂ ਐਬਸੈਂਟ ਹੋਣ ਦੇ ਉੱਤੇ ਤੁਸੀਂ ਉਹਨੂੰ ਫੋਲੋ ਅਪ ਲੈ ਰਹੇ, ਪੁੱਛ ਰਹੇ, ਉਹ ਤੁਹਾਡਾ ਪੁੱਛਣਾ ਰਾਈਟ ਬਣਦਾ। ਕਿਸੇ ਕੰਮ ਦੀ ਪ੍ਰੋਡਕਟਿਵਿਟੀ ਨਹੀਂ ਆ ਰਹੀ, ਉਹ ਕੰਮ ਨਹੀਂ ਕਰ ਰਹੀ, ਉਹ ਕੰਮ ਦੇ ਵਿੱਚ ਖਰਾਬੀਆਂ ਬਹੁਤ ਆ ਰਹੀਆਂ, ਤੁਸੀਂ ਉਹਨੂੰ ਪੁੱਛ ਸਕਦੇ ਹੋ। ਕੋਈ ਪ੍ਰੋਜੈਕਟ ਤੁਸੀਂ ਦਿੱਤਾ ਸੀ, ਤੁਸੀਂ ਉਹ ਪ੍ਰੋਜੈਕਟ ਦੇ ਰਿਗਾਰਡਿੰਗ ਉਹਨੂੰ ਕੁਐਸਚਨਿੰਗ ਕਰ ਸਕਦੇ। ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਉਹਦਾ ਜੈਨੂਅਨ ਕੋਈ ਫੀਡਬੈਕ ਆ ਤੁਸੀਂ ਦੇ ਰਹੇ ਆ ਹੋਰ ਸੀਨੀਅਰ ਅਥਾਰਟੀ ਨੂੰ ਕਿ ਵੀ ਉਹ ਕੰਮ 'ਚ ਪੂਅਰ ਹੈਗੀ ਹੈ ਲੇਡੀ, ਇਹ ਸੈਕਸ਼ੂਅਲ ਹਰਾਸਮੈਂਟ ਦੇ ਵਿੱਚ ਨਹੀਂ ਆਊਗੀ। ਹੁਣ ਮੈਂ ਤੁਹਾਨੂੰ ਕੁਝ ਐਗਜ਼ਾਮਪਲਾਂ ਦਿੰਦਾ ਸੈਕਸ਼ੂਅਲ ਹਰਾਸਮੈਂਟ ਦੀਆਂ। ਇੱਕ ਕਿਸੇ ਆਫਿਸ ਦੇ ਵਿੱਚ ਇੱਕ ਲੜਕੀ ਕੰਮ ਕਰ ਰਹੀ ਹੈ, ਉਹਦਾ ਸੀਨੀਅਰ ਉਹਨੂੰ ਕਹਿੰਦਾ ਹੈ ਕਿ ਆਹ ਵਾਲਾ ਪ੍ਰੋਜੈਕਟ ਤੈਨੂੰ ਮੈਂ ਦਵਾ ਦਿੰਦਾ, ਅੱਜ ਮੇਰੇ ਨਾਲ ਕੌਫੀ ਪੀਣ ਚੱਲ। ਉਹ ਕਹਿ ਰਹੀ ਹੈ, ਸਰ, ਮੇਰੇ ਘਰ ਦੇ ਅਲਾਓ ਨਹੀਂ ਕਰ ਰਹੇ, ਮੈਂ ਜਾ ਨਹੀਂ ਸਕਦੀ। ਉਹਨੂੰ ਫੋਰਸ ਕੀਤਾ ਜਾਂਦਾ, ਨਹੀਂ ਫਿਰ ਦੇਖ, ਫਿਰ ਇਹ ਤਾਂ ਪ੍ਰੋਬਲਮ ਹੈ, ਮੈਂ ਤੈਨੂੰ ਇਹ ਪ੍ਰੋਜੈਕਟ ਨਹੀਂ ਦਵਾ ਸਕਦਾ, ਜਾਂ ਕੋਈ ਕਿਸੇ ਤਰ੍ਹਾਂ ਦਾ ਸਪੈਸ਼ਲ ਕੋਈ ਫੇਵਰ ਹੈ, ਜਿਹੜਾ ਕੋਈ ਇਨਕਰੀਮੈਂਟ ਹੈ, ਕੋਈ ਫਾਈਨੈਂਸ਼ੀਅਲ ਹੋਰ ਬੈਨੀਫਿਟ ਹੈ, ਉਹ ਨਹੀਂ ਮੈਂ ਦਵਾ ਸਕਦਾ ਅਗਰ ਤੂੰ ਮੇਰੀ ਆਹ ਡਿਮਾਂਡ ਨਹੀਂ ਪੂਰੀ ਕੀਤੀ। ਇਹ ਸਾਰੇ ਇਸ Posh ਐਕਟ ਦੇ ਵਿੱਚ ਆਉਗੇ। ਹਾਂ, ਕਿਸੇ ਹੋਰ ਗਰੁੱਪ ਨਾਲ ਮਿਲ ਕੇ ਉੱਥੇ ਦਾ ਇੰਸਟੀਟਿਊਸ਼ਨ ਦਾ ਜਿਹੜਾ ਹੈੱਡ ਹੈ ਜਾਂ ਕੋਈ HR ਹੈ, ਉਹ ਕਿਸੇ ਲੜਕੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਵੇ, ਉਹ ਕਵੇ ਕਿ ਵੀ ਪਰਸਨਲ ਇੱਕ ਰਿਵੈਂਜ ਕ੍ਰੀਏਟ ਹੋ ਜਾਵੇ ਕਿ ਵੀ ਆਹ ਲੜਕੀ ਨੂੰ ਤੰਗ ਕਰੋ, ਇਹਨੂੰ ਕਿਸੇ ਤਰ੍ਹਾਂ ਇਹਨੂੰ ਫੋਰਸ ਕਰੋ ਕਿ ਇਹ ਇੱਥੋਂ ਜੌਬ ਛੱਡ ਕੇ ਚੱਲ ਜਾਵੇ, ਜਾਂ ਇਹਨੂੰ ਮੈਂਟਲੀ ਇੰਨਾ ਸਟ੍ਰੈਸ ਮਾਹੌਲ ਦੇ ਦਿਓ ਕਿ ਵੀ ਇਹਦੇ ਲਈ ਕੰਮ ਕਰਨਾ ਔਖਾ ਹੋ ਜਾਵੇ, ਉਹ ਸਾਰੇ ਇਹਦੇ ਵਿੱਚ ਆਉਗੇ। ਅੱਛਾ, ਸਟੈਪਸ ਕੀ ਹੁੰਦੀ ਹੈ? ਸਟੈਪਸ ਦੇ ਵਿੱਚ ਪਹਿਲਾਂ ਤਾਂ ਇਗਨੋਰ ਨਾ ਕਰੋ। ਤੁਹਾਨੂੰ ਲੱਗਦਾ ਆ, ਦੇਖੋ, ਇੰਟਰਨਲ ਕਮੇਟੀ ਦੇ ਨੋਟਿਸ ਦੇ ਵਿੱਚ ਜ਼ਰੂਰ ਲੈ ਕੇ ਆਓ। ਤੁਹਾਨੂੰ ਲੱਗਦਾ ਨਹੀਂ ਇਹ ਚੀਜ਼ਾਂ ਠੀਕ ਹੈ ਤੁਹਾਡੇ ਲਈ, ਤੁਹਾਨੂੰ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਪਰੇਸ਼ਾਨੀਆਂ ਹੋ ਰਹੀਆਂ, ਆਪਣੀ ਫੈਮਿਲੀ ਨਾਲ, ਆਪਣੇ ਪੇਰੈਂਟਸ ਨਾਲ ਵੀ ਗੱਲ ਕਰੋ ਔਰ ਇੰਟਰਨਲ ਕਮੇਟੀ ਨਾਲ ਵੀ ਗੱਲ ਕਰੋ। ਉਹਦੇ ਹੈੱਡ ਨਾਲ, ਪ੍ਰੀਜ਼ਾਈਡਿੰਗ ਅਫਸਰ ਨੂੰ ਲਿਖਤੀ ਦਿਓ, ਚਾਹੇ ਜ਼ਬਾਨੀ ਦੱਸੋ, ਫਿਰ ਉਹ ਆਪਣੇ ਆਪ ਹੱਲ ਕਰੂਗੇ। ਅਗਰ ਤੁਹਾਨੂੰ ਐਪਰੀਹੈਂਸ਼ਨ ਵੀ ਹੋਊਗੀ, ਉਹਦੇ ਤੋਂ ਵੀ ਤੁਹਾਨੂੰ, ਯਾਨੀ ਤੁਹਾਨੂੰ ਕੋਈ ਡਰ ਹੋਏਗਾ, ਉਹ ਤੋਂ ਵੀ ਉਹ ਛੁਟਕਾਰਾ ਦਵਾਊਗੇ। ਪ੍ਰੋਟੈਕਸ਼ਨ ਅਗੇਂਸਟ ਰਿਟੈਲੀਏਸ਼ਨ, ਜਿਹੜੀ ਰਿਟੈਲੀਏਸ਼ਨ ਵਰਡ ਹੈ, ਉਹ ਉਹਨਾਂ ਵਾਸਤੇ ਹੈ ਜਿਹੜੇ ਯੂਨਿਟੀ ਬਣਾ ਕੇ ਕਿਸੇ ਇੱਕ ਬੰਦੇ ਦਾ ਬਾਈਕਾਟ ਕਰ ਦਿੰਦੇ ਆ ਇੰਸਟੀਟਿਊਸ਼ਨ ਦੇ ਵਿੱਚ। ਲੋ ਜੀ, ਆਹ ਲੜਕੀ ਨੂੰ ਮੂੰਹ ਨਹੀਂ ਲਾਣਾ ਕਿਸੇ ਨੇ, ਇਹ ਲੜਕੀ ਨੂੰ ਬੁਲਾਣਾ ਨਹੀਂ, ਇਹਨੂੰ ਚਾਹ ਨਹੀਂ ਕੋਲ ਬਿਠਾ ਕੇ ਪਿਲਾਣੀ, ਕਿਸੇ ਨੂੰ ਪਰੇਸ਼ਾਨ ਅਨਨੈਸੈਸਰੀ ਕਰਨਾ, ਇਹ ਉਹਨਾਂ ਲਈ ਆ। ਲੇਕਿਨ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ, ਜੇ ਤੁਸੀਂ ਇੱਦਾਂ ਕਰ ਰਹੇ ਹੋ ਜਾਂ ਕਰਦੇ ਹੋ, ਪਲੀਜ਼ ਇਹ ਬੰਦ ਕਰ ਦਿਓ। ਇਹਨੂੰ ਪੋਸ਼ ਦੀ ਸੀਰੀਅਸ ਵਾਇਲੇਸ਼ਨ ਮੰਨਿਆ ਜਾਂਦਾ। ਲੜਕੀਆਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਆਪਣੇ ਅਧਿਕਾਰਾਂ ਦੀ ਨੌਲੇਜ ਹੋਣੀ ਚਾਹੀਦੀ ਹੈ। ਉਹਨਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਵੀ ਗੁੱਡ ਟੱਚ ਔਰ ਬੈਡ ਟੱਚ ਕੀ ਹੈਗਾ, ਅਨਵਾਂਟਡ ਔਰ ਵਾਂਟਡ ਕੀ ਚੀਜ਼ ਆ, ਅਨਵੈਲਕਮ ਔਰ welcome ਦੇ ਵਿੱਚ ਡਿਫਰੈਂਸ ਕੀ ਹੈ। ਸਾਰੀਆਂ ਅਨਵੈਲਕਮ ਚੀਜ਼ਾਂ ਨੂੰ ਉਹਨਾਂ ਨੂੰ ਰਜਿਸਟਰ ਕਰਨਾ ਚਾਹੀਦਾ, ਉਹਨਾਂ ਨੂੰ ਨੋਟਿਸ 'ਚ ਆਪਣੇ ਸੀਨੀਅਰ ਦੇ ਲੈ ਕੇ ਆਉਣਾ ਚਾਹੀਦਾ ਜਾਂ ਆਪਣੇ ਘਰ ਦੱਸਣਾ ਚਾਹੀਦਾ। ਦੋਸਤੋ, ਹੁਣ ਸਭ ਤੋਂ ਵੱਡੀ ਗੱਲ ਆ ਜਾਂਦੀ, ਚੈਲੰਜ ਕੀ ਆ ਇਸ ਐਕਟ ਦੇ। ਜੋ ਮੈਂ ਮੰਨਦਾ ਹਾਂ, ਚੈਲੰਜ ਇਹ ਹੈ ਲਾਗੂ ਹੋਣ ਦੇ ਪਿੱਛੇ, ਕਿਉਂ ਇੰਸਟੀਟਿਊਸ਼ਨਾਂ ਦੇ ਹੈੱਡ ਇਹਨੂੰ ਲਾਗੂ ਨਹੀਂ ਕਰਵਾਉਂਦੇ। ਦੇਖੋ, ਬਹੁਤੀ ਮੋਟੀ ਗੱਲ ਤਾਂ ਇਹ ਲੱਗ ਰਹੀ ਹੈ ਕਿ ਵੀ ਲੇਡੀਜ਼ ਨੂੰ ਆਪਣੀ ਜੌਬ ਦੀ ਇਨਸਿਕਿਉਰਿਟੀ ਆ ਜਾਏਗੀ। ਉਹਨਾਂ ਨੂੰ ਲੱਗੇਗਾ ਕਿ ਜੇ ਮੈਂ, ਕੀ ਕਹਿੰਦੇ, ਇਸ ਐਕਟ ਦੇ ਅਕੋਰਡਿੰਗ ਕੋਈ ਕੰਪਲੇਂਟ ਦਿੱਤੀ ਤਾਂ ਸਭ ਤੋਂ ਪਹਿਲਾਂ ਮੈਨੂੰ ਜੌਬ ਗਵਾਉਣੀ ਪਏਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਜੌਬ ਗਵਾਉਂਗੇ ਵੀ, ਅਗਰ ਤੁਸੀਂ ਸਹੀ ਹੋਏ ਤਾਂ ਤੁਹਾਨੂੰ ਜੌਬ ਤੁਹਾਡੀ ਦੁਬਾਰਾ ਰੀਸਟੋਰ ਹੋਏਗੀ, ਮਿਲੇਗੀ ਕਾਨੂੰਨ ਦੇ ਮੁਤਾਬਿਕ। ਲੇਕਿਨ ਅਗਰ ਤੁਸੀਂ ਝੂਠੀ ਕੰਪਲੇਂਟ ਦੇ ਰਹੇ ਹੋ, ਫਿਰ ਤੁਹਾਨੂੰ ਡਰਨ ਦੀ ਲੋੜ ਆ, ਫਿਰ ਤੁਸੀਂ ਇਸ ਐਕਟ ਦੀ ਵਰਤੋਂ ਨਹੀਂ ਕਰ ਪਾਓਗੇ, ਫਿਰ ਤੁਸੀਂ ਇਹਦਾ ਐਕਟ ਦਾ ਮਿਸਯੂਜ਼ ਕਰਕੇ ਆਪਣੇ ਲਈ ਪ੍ਰੋਬਲਮ ਖੜ੍ਹੀ ਕਰੋਗੇ। ਦੋਸਤੋ, ਮੈਂ ਆਪਣੇ ਵੱਲੋਂ ਇੱਕ ਲੈਟਰ ਡੀਸੀ ਸਾਹਿਬ ਨੂੰ ਔਰ ਸੀਐਮ ਸਾਹਿਬ ਨੂੰ ਪੰਜਾਬ ਦੇ, ਉਹਨਾਂ ਨੂੰ ਦਿੱਤਾ ਹੈ ਕਿ ਵੀ ਹਰ ਜ਼ਿਲ੍ਹੇ ਦੇ ਵਿੱਚ ਇਹ ਹੋਣੀ ਚਾਹੀਦੀ ਹੈ ਲਾਗੂ ਇਸ ਐਕਟ ਦੀ ਨੋਰਮਸ। ਲੇਕਿਨ ਤੁਸੀਂ ਵੀ, ਤੁਹਾਡਾ ਵੀ ਯੋਗਦਾਨ ਬਹੁਤ ਜ਼ਰੂਰੀ ਆ। ਜਿਸ ਆਪਣੇ ਅਦਾਰੇ 'ਚ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਪਲੀਜ਼ ਇਸ ਐਕਟ ਦੀ ਵਾਇਲੇਸ਼ਨ ਨਾ ਹੋਵੇ, ਉਸ ਐਕਟ ਦੇ ਫੀਮੇਲਸ ਨੂੰ ਸਿਕਿਉਰ ਐਨਵਾਇਰਮੈਂਟ ਦਿਓ ਔਰ ਉਹਨਾਂ ਨੂੰ ਇਸ ਐਕਟ ਦੀ ਨੌਲੇਜ ਦਿਓ, ਤਾਂ ਜੋ ਸਾਡੀਆਂ ਧੀਆਂ ਭੈਣਾਂ ਇੱਕ ਸੁਰੱਖਿਅਤ ਮਾਹੌਲ ਦੇ ਵਿੱਚ ਕੰਮ ਕਰ ਸਕੇ। ਵੀਡੀਓ ਚੰਗੀ ਲੱਗੀ ਆ, ਸ਼ੇਅਰ ਕਰਿਓ। ਧੰਨਵਾਦ, ਜੈ ਹਿੰਦ।